ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਝੋਟੀਆਂ ਆ ਗਈਆਂ ਵੀਰਿਓ। ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ, ਕਿਰਪਾ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਜੀ, ਬਹੁਤ ਹਾਂਜੀ।
ਬਹੁਤ ਵਧੀਆ ਵੀਰੇ, ਵਧੀਆ। ਹਾਂ ਵੀਰੇ, ਨਾਮ ਦੱਸੀ ਆਪਦਾ।
ਨਾਮ ਓਮਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਆ।
ਹਾਂਜੀ।
ਤਾਂ ਵੀਰੇ ਆਪਣੇ ਕੋਲੇ ਸੋਹਣੀਆਂ ਝੋਟੀਆਂ ਵੱਡੀਆਂ ਆ ਗਈਆਂ ਕੋਲੇ ਹਨਾ?
ਝੋਟੀਆਂ ਆਪਣੇ ਕੋਲੇ ਕੱਲ ਤੇ ਕੁਲਜਿੰਦਰ ਜੀ ਬਹੁਤ ਹੀ, ਕੱਲ ਤੁਹਾਨੂੰ ਫੋਨ ਕੀਤਾ, ਕੱਲ ਤੁਹਾਡਾ ਟਾਈਮ ਨਹੀਂ ਸੀ।
ਹਾਂਜੀ ਹਾਂਜੀ।
ਤੇ ਕੱਲ ਝੋਟੀਆਂ ਸੀ ਆਪਣੇ ਕੋਲੇ ਦਸ ਗਿਆਰਾਂ, ਤੇ ਕੱਲ ਵੀ ਸੇਲ ਹੋ ਗਈਆਂ ਤੇ ਹੁਣ ਵੀ ਸੇਲ ਹੋ ਗਈਆਂ, ਤੇ ਹੁਣ ਹਾਂ ਆਪਾਂ ਫਿਲਹਾਲ ਤਿੰਨ ਝੋਟੀਆਂ ਦਿਖਾਵਾਂਗੇ।
ਤਾਂ ਬਿਲਕੁਲ, ਹਾਂਜੀ, ਤਿੰਨ ਝੋਟੀਆਂ ਨੇ।
ਹਾਂਜੀ।
ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਉਹ ਵੱਡੀਆਂ ਝੋਟੀਆਂ ਨੇ ਤਾਂ ਹੈ ਨਸਲ ਦੀਆਂ।
ਹੁਣ ਤੁਹਾਡੇ ਸਾਹਮਣੇ ਆ ਆ ਵੀ ਕੱਟੀ ਦੋ ਦੰਦ ਸੀ, ਇਹ ਵੀ ਸੇਲ ਹੋ ਗਈ।
ਹਾਂ ਹਾਂ, ਇਹ ਹੁਣੇ ਸੇਲ ਹੋਈ ਵੀਰੇ, ਹੁਣੀ ਆਏਗੀ।
ਹਾਂ, ਇੱਕ ਝੋਟੀ ਆਪਣੇ ਕੋਲ ਉਹ ਸੇਲ ਹੋ ਗਈ।
ਹਾਂ, ਉਹ ਲਾਸਟ ਵਾਲੀ ਇੱਕ ਹੋਈ ਹੁਣੇ।
ਹਾਂ, ਤੇ ਹੁਣ ਆਪਾਂ ਤਿੰਨ ਹੀ ਦਿਖਾ ਲਈਏ, ਦੋ ਤਾਜ਼ੀਆਂ ਦਿਖਾ ਲਈਏ, ਇੱਕ ਆਹ ਟੌਪ ਦੀ ਝੋਟੀ ਦਿਖਾ ਲਾਂਗੇ, ਅੱਠਾਂ ਮਹੀਨਿਆਂ ਦੀ ਗੱਭਣ, ਨਾਵਾਂ ਜਾਨ।
ਬਿਲਕੁਲ, ਤਿੰਨ, ਬਿਲਕੁਲ। ਅੱਠਾਂ ਮਹੀਨਿਆਂ ਦੀ ਗੱਭਣ ਆ,
ਹਾਂ, ਫੁੱਲ ਬਾਜ਼ਾਰ 'ਚ ਸੁਣੀ ਆ, ਦੰਦੀ ਛਿੱਗੀ, ਫੁੱਲ ਵੱਡੀ, ਚੰਗੇ ਰਿਕਾਰਡ ਵਾਲੀ।
ਵੱਡੀ ਝੋਟੀ, ਬਿਲਕੁਲ। ਤਾਂ ਵੇਖੋ ਵੀਰੋ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਤੋਕੜ ਗੱਭਣ ਦੀ, ਉਹਨਾਂ ਵਾਸਤੇ ਵੀਰਾਂ ਵਾਸਤੇ ਚੰਗੀ ਝੋਟੀ ਆ ਵੀਰਿਓ। ਤਾਂ ਵੀਡੀਓ we and ਤਾਈਂ ਵੇਖਿਓ ਜੀ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ ਜੀ। ਤਾਂ ਵੀਰੇ ਕਰੀਏ ਸ਼ੁਰੂ, ਇਹਨਾਂ ਬਾਰੇ ਦੱਸੀਏ ਹਨਾ?
ਹਾਂਜੀ, ਕਰੀਏ ਕਰੀਏ ਜੀ।
ਬਿਲਕੁਲ। ਆ ਪਹਿਲੇ ਨੰਬਰ ਵਾਲੀ ਬਾਰੇ ਵੀਰੇ।
ਵੀਰ ਜੀ, ਬਾਕੀ ਕੁਲਜਿੰਦਰ ਜੀ ਕੋਈ ਟਾਈਮ ਨਹੀਂ ਲੱਗਾ, ਟਾਈਮ ਦਸ, ਸਾਢੇ ਦਸ, ਗਿਆਰਾਂ ਦਾ ਹੋਇਆ, ਟਾਈਮ ਦੇ ਹਿਸਾਬ ਨਾਲ ਮਈਆਂ ਬਣੀਆਂ।
ਤਾਂ ਬਿਲਕੁਲ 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 ਵੀਰੇ, ਬਾਜ਼ਾਰ ਨਹੀਂ, ਬਿਲਕੁਲ ਬਿਲਕੁਲ।
ਇਹ ਨਾ ਕੋਈ ਕੋਈ ਬਾਜ਼ਾਰ ਲਾਏ ਮੰਡੀਆਂ ਜਾਂਦੇ, ਉਹ ਨਹੀਂ ਗੱਲ ਬਣੀ।
ਉਹ ਨਹੀਂ ਵੀਰੇ, ਉਹ ਕੰਮ ਥੋੜਾ ਦਾ ਤੁਹਾਡਾ ਤਾਂ ਕੰਮ ਲੰਮੇ ਸਮੇਂ ਤੋਂ ਕੰਮ ਆਗਾ।
ਆਪਣਾ ਕੰਮ ਆ ਸਾਫ ਸੁਥਰਾ, ਤੁਹਾਡੇ ਸਾਹਮਣੇ ਆ ਪਸ਼ੂ ਝੋਟੀ ਲਈ ਬਾਈਆਂ ਨੇ, ਕਿੰਨੀਆਂ ਝੋਟੀਆਂ ਲੈ ਕੇ ਤੁਹਾਡੇ ਸਾਹਮਣੇ ਗੱਲਬਾਤ ਹੋਈ।
ਬਿਲਕੁਲ ਬਿਲਕੁਲ।
ਤੇ ਇਹ ਵੀ ਆਪਾਂ ਹੁਣੇ ਧਾਰਾ ਮਾਰ ਕੇ ਲੈ ਗਏ ਆ।
ਹੁਣੇ ਮੇਲੇ ਲੱਗਣ ਵਾਲੀ ਗੱਲ ਹੀ, ਕਿੰਨੇ ਵੀਰੇ ਸੀ ਹੁਣੇ ਗਾਹਕ ਨੇ ਬੈਠੇ ਸੀਗੇ, ਤਾਂ
ਹਾਂ ਹਾਂ, ਤੇ ਬਾਕੀ ਇਹ ਵੀ ਆਪਾਂ ਕੋਈ ਟਾਈਮ ਨਹੀਂ ਲਾਉਂਦੇ, ਨਾ ਕਦੀ ਲਾਇਆ।
ਨਹੀਂ ਲਾਇਆ ਫਿਰ।
ਇਹਦੇ ਥੱਲੇ ਦੁੱਧ ਆ ਦਸ ਗਿਆਰਾਂ ਕਿਲੋ ਤੇ ਸੂਈ ਜੇ ਤਾਜੀ ਤੇ ਮਗਰ ਜੇ ਕੱਟਾ।
ਬਿਲਕੁਲ, ਤਾਜੀ ਸੂਈ ਆ, ਕੱਟਾ ਗਿਆ ਮਗਰ।
ਹਾਂਜੀ, ਆ ਜੇ ਕੱਟਾ।
ਤਾਂ ਵੇਖੋ ਵੀਰਿਓ, ਕੋਈ ਟਾਈਮ ਨਹੀਂ ਪਸ਼ੂ ਨੂੰ ਲੱਗਿਆ, ਕਿੰਨੇ ਲੰਮੇ ਸਮੇਂ ਤੋਂ ਵੀਰਾਂ ਦਾ ਕੰਮ ਆ, ਕੰਮ ਸਾਫ ਸੁਥਰਾ। ਇਹ ਨਹੀਂ ਹੈ ਕਿ ਵੀਰੇ ਵੀ ਥੱਲਿਓਂ ਤੁਰਿਆ ਨਾ ਜਾਂਦਾ ਹੋਵੇ ਝੋਟੀ ਕੋਲੇ, ਤਾਂ ਥਣ ਵੀ ਪਸਮੇ ਹੋਣ, ਤਾਂ ਕੰਮ ਆ ਸਾਫ ਸੁਥਰਾ।
ਹਾਂ ਪੂਰੀ, ਹਾਂ ਬਸ ਬਸ ਜੀ, ਪੂਰੀ ਵਧੀਆ ਝੋਟੀ
ਤੁਸੀਂ ਇੱਥੇ ਚੱਲ ਕੇ ਆਓ, ਬੇਸ਼ੱਕ ਦੋ ਡੰਗ ਤਿੰਨ ਡੰਗ ਆਪਦੀ ਚਵਾਈ ਕਰਕੇ ਖਰੀਦਦਾਰੀ ਕਰੋ, ਕੋਈ ਇਹਦੇ ਵਿੱਚ ਓਲਾ ਨਹੀਂ ਵੀਰੇ, ਕੋਈ ਝੂਠ ਨਹੀਂ।
ਆ। ਵੇਖ ਲਓ ਝੋਟੀ, ਝੋਟੀ ਵੇਖ ਲਓ ਕੁਲਜਿੰਦਰ ਜੀ, ਕਿਸੇ ਗੱਲੋਂ ਕੋਈ ਕਮੀ ਪੇਸ਼ੀ ਨਹੀਂ, ਵੱਡੀ ਝੋਟੀ,
ਵੇਖੋ ਵੀਰੇ, ਉਹ ਫੇਸ ਕੁਆਲਿਟੀ ਚੈੱਕ ਕਰ ਲਿਓ, ਸਿੰਗ ਦੀ ਕੁਆਲਿਟੀ, ਤਾਂ ਵੱਡੀ ਝੋਟੀ ਆ ਵੀਰਿਓ।
ਖਾਸ ਉਧਰ ਦੀ ਝੋਟੀ ਆ ਜੀ, ਲੋਕਲ ਨਹੀਂ ਜੇ।
ਬਿਲਕੁਲ ਲੋਕਲ ਨਹੀਂ ਆ ਗਈਆਂ ਵੀਰਿਓ।
ਵੇਖੋ ਜੀ, ਮਗਰ ਕੱਟਾ ਜੀ।
ਬੱਚਾ ਕੱਟਾ ਪਾਇਆ ਇਹਨਾਂ ਨੇ ਵੀਰੇ, ਕੱਟਾ ਆ ਗਿਆ।
ਹਾਂਜੀ,
ਤੋਰ ਦਿਓ, ਲੰਮੀ ਤੋਰ ਦਿਓ ਇਹਨੂੰ। ਤੇ ਵੇਖੋ ਵੀਰਿਓ ਸਿੰਗ ਦੀ ਕੁਆਲਿਟੀ ਤੇ ਥਣ ਦੀ ਗੱਲ ਕਰੀਏ ਲੇਵੇ ਦੀ ਤੇ ਵਿੱਥ ਵਿੱਥ ਤੇ।
ਲਓ ਜੀ। ਲਾਜ
ਤਾਂ ਇੱਕ ਬੇਨਤੀ ਹੋਰ ਹੁੰਦੀ ਆ ਵੀਰਾਂ ਨੂੰ ਵੀ ਜਿਹੜੀਆਂ ਵੀਰੀਆਂ ਵੀਡੀਓ ਮੇਰੇ ਚੈਨਲ ਤੇ ਅਪਲੋਡ ਹੁੰਦੀਆਂ ਵਾ, ਉਹ ਬੇਚਿੰਤ ਤੇ ਬੇਫਿਕਰ ਹੋ ਕੇ ਤੁਸੀਂ ਸਾਈ ਬਿਆਨਾ ਪਾਓ।
ਇੱਧਰ ਨਾ ਕੁਲਜਿੰਦਰ ਜੀ ਨਾਪ।
ਨੂੜਾ ਵਿਖਾ ਦੇ।
ਤਾਂ ਕੋਈ ਹੇਰਾ ਫੇਰੀ ਨਹੀਂ ਜੋ ਆ ਗਈ ਵੀਰਿਓ, ਕਿਉਂਕਿ ਵਿੱਥ ਵਿੱਥ ਤੇ ਥਣ ਆ ਗਿਆ।
ਆਹ ਵੇਖਿਓ, ਨਾੜਾ ਨੂੰ ਖਲੋ ਜਾਓ, ਗਾਂਹ ਕਰਦਾ। ਇਹ ਵੇਖੋ ਨਾੜਾ ਨੂੜਾ ਦੇਖੋ।
ਕਿਆ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ ਵੀਰੇ।
ਦੁੱਧ ਝੋਟੀ ਨਾ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਦੇਈ ਜਾਊਗੀ।
ਬਿਲਕੁਲ
ਬਹੁਤ ਜ਼ਿਆਦਾ ਚਾਰੂ ਆ ਤੇ ਬਹੁਤ ਜ਼ਿਆਦਾ ਚੰਗੀ ਕੁਲਜਿੰਦਰ ਜੀ।
ਬਿਲਕੁਲ। ਤੇ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰਿਓ ਟਾਈਮ ਹੋਇਆ ਸਾਢੇ ਕੁ ਗਿਆਰਾਂ ਦੇ ਕਰੀਬ ਅਜੇ, ਤਾਂ ਜੋ ਸ਼ਾਮ ਤਾਈਂ ਕਾਫੀ ਤਿਆਰ ਹੋ ਜਾਂਦੀਆਂ ਹੋਣਗੀਆਂ।
ਵਿਰਲਾ ਵੁਰਲਾ ਬਹੁਤ ਆ, ਦੁੱਧ ਠੰਡਾ ਜਿਹੜਾ ਤਿਆਰ ਆ, ਤੇਲ ਖਰਚਾ ਸਾਡਾ, ਚੋਣ ਦਾ ਕੰਮ ਤੁਹਾਡਾ।
ਬਿਲਕੁਲ। ਹਾਂਜੀ, ਬਿਲਕੁਲ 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 ਵੀਰੇ।
ਸਹੀ ਗੱਲ। ਤੇ ਕੋਈ ਲੋਕ ਤਾਂ ਕਹਿੰਦੇ ਨਾ ਇਦਾਂ ਸਾਈ ਦਾ ਡਬਲ ਮੋੜਨ ਦਾ ਖਰਚਾ ਤੇ ਤੇਲ ਖਰਚਾ ਅਗਲੇ ਦਾ, ਕਿਸੇ ਕੋਲ ਟਾਈਮ ਨਹੀਂ ਆ।
ਹਾਂਜੀ, ਬਿਲਕੁਲ। ਟਾਈਮ ਨਹੀਂ, ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਸਹੀ ਗੱਲ ਕੁਲਜਿੰਦਰ ਜੀ।
ਕੰਮ ਇਹੀ ਤਾਂ ਮਜ਼ਾ ਵੀਰੇ ਕੰਮ ਦਾ, ਸਾਫ ਸੁਥਰੇ ਦਾ।
ਤੇ ਜੋ ਕੋਈ ਚੋ ਕੇ ਖੜੇ ਤੁਹਾਡੇ ਚੈਨਲ ਤੇ, ਉਦਣ ਵੀਡੀਓ ਪਾਈ, ਮਾਲ ਵੇਚਿਆ, ਕੋਈ ਤੁਹਾਨੂੰ ਫੋਨ ਕਰਦੇ ਆਪਾਂ ਗਲਤ ਦਿੱਤਾ ਹੋਵੇ ਕਿਸੇ ਨੂੰ ਤੇ।
ਹਾਂਜੀ, ਬਿਲਕੁਲ। ਨਹੀਂ ਵੀਰੇ, ਕੰਮ ਗਲਤ ਹੈਗਾ, ਇੰਨੇ ਸਮੇਂ ਤੋਂ ਲੰਮਾ ਕੰਮ ਚੱਲਦਾ ਤੇ ਫਿਰ ਟੋਪ ਟੋਪ ਦੀਆਂ ਝੋਟੀਆਂ ਵੀਰੇ ਹਨਾ, ਕਦੋਂ ਆਪ ਰਕਮ ਵੀਰੇ ਖਰਚੀ ਹੋਵੇ ਹਨਾ, ਤੁਸੀਂ ਪੂਰੀ ਤਸੱਲੀ ਕਰਕੇ ਪਸ਼ੂ ਦੀ ਆਪ ਖਰੀਦ ਕਰਦੇ ਹੋ ਤਾਂ।
ਹਾਂਜੀ ਹਾਂਜੀ, ਬਸ ਜੀ। ਝੋਟੀ ਝੋਟੀ ਦੇਖ ਲਓ, ਸ਼ਾਮ ਨੂੰ ਇਹ ਜੇ ਕਿਤੇ ਟਾਈਮ ਲਾਇਆ ਹੁੰਦਾ ਨਾ ਤੇ ਝੋਟੀ ਦਾ ਡੇਢ ਵੀ ਮੰਗ ਲੈਂਦੇ ਥੋੜਾ ਸੀ।
ਬਿਲਕੁਲ ਬਿਲਕੁਲ ਵੀਰ ਜੀ,
ਆਹ ਦੇਖੋ, ਵਿਖਾ ਲਿਓ ਇੱਕ ਵਾਰ, ਕੋਈ ਟਾਈਮ ਨਹੀਂ ਆ।
ਬਿਲਕੁਲ। ਐ ਟਾਈਮ ਲਾ ਦਿੰਦੇ ਹੋ ਤੇ ਇਹਨੂੰ ਖੁੱਲੀ ਜੀ ਛੱਡ ਦਿੰਦੇ ਹੋ ਪਟਾ ਪਾ ਕੇ, ਤਾਂ ਜੋ ਮਰਜ਼ੀ ਮੰਗ ਲਓ ਹਨਾ, ਪਰ ਫਾਇਦਾ ਕੀ ਆ ਵੀਰੇ, ਲੰਮਾ ਸਮਾਂ ਐਵੇਂ ਨਹੀਂ ਚੱਲਦਾ ਆ।
ਸਹੀ ਗੱਲ ਹੈ। ਬਸ ਬਸ ਜੀ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ। ਹਾਂਜੀ,
ਵਧੀਆ ਕੋਈ ਤਿੰਨ ਡੰਗ ਆ ਗਏ ਚੋਲੇ, ਦੋ ਡੰਗ ਚੋ, ਉਹ ਆ ਉਹ ਆਪ ਦੀ ਉਹਨਾਂ ਦੀ ਜ਼ਿੰਮੇਵਾਰੀ ਵੀਰਾਂ ਦੀ ਹਨਾ।
ਝੋਟੀ ਬਸ ਬਸ ਜੀ, ਤੇਲ ਖਰਚਾ ਵੀ ਸਾਡਾ, ਦੁੱਧ ਦਸ ਕਿਲੋ ਤੋਂ ਬਾਹਰ ਆ ਹੁਣ ਵੀ ਜੀ।
ਤਾਂ ਬਾਕੀ ਵੀਰਿਓ ਹੁਣ ਵੀ ਦਸ ਕਿਲੋ ਤੋਂ ਬਾਹਰ ਆ।
ਹਾਂਜੀ, ਤੇ
ਬਿਲਕੁਲ। ਤਾਂ ਵੇਖੋ ਵੀਰਿਓ, ਰੇਟ ਦੀ ਗੱਲ ਕਰੀਏ ਤਾਂ ਵੀਰੇ ਕਿੰਨੇ ਦੀ?
ਰੇਟ ਸ਼ਾਹ ਜੀ ਇੱਕ ਵੀਹ ਦੀ ਆ, ਤੇ ਜੋ ਕਹਿ ਦੋਗੇ ਛੋਟ ਕਰ ਦਿੰਦੇ ਆ।
ਹਾਂਜੀ, ਇੱਕ ਵੀਹ ਚੋਂ
ਹਾਂ, ਜਾਇਜ਼ ਆ ਮੁੱਲ, ਕੋਈ ਨਜਾਇਜ਼ ਨਹੀਂ ਜੀ, ਕਿਉਂਕਿ ਲੋਕ ਦੇਸੀਆਂ ਦੇ ਵੀ ਯਾਰ ਆਪਾਂ ਨੂੰ ਕਹਿਣ ਦਾ ਹੱਕ ਨਹੀਂ ਇਹ ਗੱਲ, ਕਿਉਂਕਿ ਹਰ ਕੋਈ ਮਿਹਨਤ ਕਰਦਾ, ਸੌਰੀ ਇਸ ਗੱਲ ਲਈ, ਪਰ ਦੇਸੀਆਂ ਦੇ ਵੀ ਮੁੱਲ ਵੀਰ ਜੀ ਲੱਖੋਂ ਬਾਹਰ ਹੋ ਗਏ ਆ।
ਨਹੀਂ ਜਾਇਜ਼ ਆ ਵੀਰੇ, ਵੱਡੀ ਝੋਟੀ ਆ, ਕੋਈ ਸ਼ੱਕ ਨਹੀਂ। ਹਾਂ ਕਿ ਨਹੀਂ? ਬਿਲਕੁਲ ਬਿਲਕੁਲ, ਮਿਹਨਤ ਕਰਦਾ, ਬਿਲਕੁਲ ਬਿਲਕੁਲ ਬਿਲਕੁਲ। ਲੱਖੋਂ ਬਾਹਰ ਆ, ਨੋਰਮਲ ਆ ਵੀਰੇ, ਮੰਨ ਲਓ ਕਿ ਲੱਖ ਤੋਂ ਬਾਹਰ ਆ।
ਹਾਂ
ਮੈਂ ਤਾਂ ਚਲੋ ਹਰ ਇੱਕ ਹਨਾ ਵੀਰਾਂ ਨੂੰ ਪਤਾ ਹੀ ਆ।
ਹਾਂ, ਹਰ ਕੋਈ ਮਿਹਨਤ ਕਰਦਾ ਜੀ, ਕਿਸੇ ਦਾ ਕੋਈ ਆਪ ਦਾ ਆਪ ਦਾ ਕੰਮ ਆ।
ਬਿਲਕੁਲ ਬਿਲਕੁਲ।
ਸਹੀ ਗੱਲ ਕਿ ਨਹੀਂ? ਪਰ ਝੋਟੀ ਆਪਾਂ ਛੋਟ ਵੀ ਕਰ ਦਾਂਗੇ, ਤਿੰਨ ਹਜ਼ਾਰ ਛੋਟ ਕਰ ਦਈਏ, ਪੰਜ ਹੀ ਛੋਟ ਕਰ ਦਾਂਗੇ ਜੀ, ਪੰਦਰਾਂ ਦੀ ਜਮਾ ਜਾਇਜ਼ ਕੀਮਤ 'ਚ।
ਤਾਂ ਵੀਰੇ ਸਤਾਰਾਂ ਦੀ, ਪੰਦਰਾਂ ਦੀ ਜਾਇਜ਼ ਆ। ਤਾਂ ਵੇਖੋ ਵੀਰੇ, ਉਹ ਪੰਦਰਾਂ ਦੀ ਝੋਟੀ ਹੋ ਜਾਊਗੀ, ਚੰਗੀ ਝੋਟੀ ਆ। ਜੇ ਫੇਸ ਕੁਆਲਿਟੀ ਤੋਂ ਗੱਲ ਕਰੀਏ, ਕੱਦ ਕਾਠ ਦੀ ਤਾਂ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ। ਥਣ ਥੁਣ ਵੀ ਵਧੀਆ ਲੱਗਿਆ, ਪਸਮ ਕੇ ਤੇ ਵੀਰੇ ਹੋਰ ਹਨਾ ਟੌਪ ਕਲਾਸ ਬਣ ਜਾਂਦੀ ਹੋਣੀ।
ਮੈਂ ਕਹਿੰਦਾ ਪਸਮ ਕੇ ਪੂਰੀ ਨਿਖੜਦੀ ਆ ਜੀ, ਪੂਰੀ ਨਿਖੜਦੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਇੱਕ ਪੰਦਰਾਂ ਦੀ ਹਾਂ ਨਾ,
ਆਹ ਨਾੜਾ ਨੂੜਾ ਲੇਵੇ ਤੇ ਥਣ ਕੱਲਾ ਕੱਲਾ ਗਿੱਠ ਗਿੱਠ ਦੇ ਥਣ ਆ।
ਕੱਲਾ ਕੱਲਾ ਥਣ। ਬਿਲਕੁਲ।
ਹਾਂਜੀ ਹਾਂਜੀ,
ਤਾਂ ਵੀਰੇ ਇੱਕ ਪੰਦਰਾਂ 'ਚ ਵੀ ਛੋਟ ਛੱਪਾ ਹੋ ਜੂ ਹਨਾ।
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਆ ਜੀ।
ਹਾਂਜੀ, ਦੂਜੇ ਨੰਬਰ ਤੇ ਇਹ ਬਾਈ ਸੇਲ ਹੋ ਗਈ ਆ।
ਦੂਜੇ ਨੰਬਰ ਤੇ ਝੋਟੀ ਵੀਰੇ, ਇਹ ਸੇਲ ਹੋ ਗਈ ਹਨਾ।
ਉਹਦਾ ਨਾ ਕੱਟੀ ਵੱਡੀ ਬਹੁਤ ਸੀ, ਤੁਹਾਡੇ ਹੁੰਦਿਆਂ ਸੇਲ ਹੋਈ, ਦੋ ਦੰਦ ਸੀ।
ਬਿਲਕੁਲ। ਦੋ ਦੰਦ ਆ ਜੀ, ਠੀਕ ਆ, ਬਿਲਕੁਲ।
ਆ ਵੇ,
ਤਾਂ ਵੇਖੋ ਵੀਰੇ, ਦੋ ਦੰਦ ਝੋਟੀ ਸੀਗੀ, ਉਹ ਛਿੱਗੀ ਆ।
ਉਹ ਵੀ ਛੇ ਦੰਦ ਜੇ।
ਠੀਕ ਹੈ ਜੀ, ਛੇ ਦੰਦ ਆ, ਠੀਕ ਹੈ ਜੀ।
ਹਾਂ, ਆਪਾਂ ਦਿਖਾ ਲਿਆ ਨਹੀਂ, ਮੂੰਹ ਛਿੱਗੀ ਜੇ। ਹਾਂਜੀ, ਇਹ ਝੋਟੀ ਵੀ ਛਿੱਗੀ ਜੇ ਤੇ ਦੂਸਰਾ ਸੂਆ ਸੂਣਾ ਜੇ, ਪਲੂਣ ਆ।
ਹਾਂਜੀ, ਦੂਸਰਾ ਸੂਆ ਸੂਣਾ,
ਤੇ ਇਹ ਵੀਰ ਜੀ ਅੱਠਾਂ ਮਹੀਨਿਆਂ ਦੀ ਗੱਭਣ ਆ, ਦੋ ਮਹੀਨੇ ਦੀ ਖੜਦੀ ਜੇ।
ਅੱਠਾਂ ਦੀ ਗੱਭਣ, ਦੋ ਖੜਦੀ ਆ ਜੀ ਹਨਾ।
ਹਾਂ ਹਾਂ, ਖੋਲ ਦੋ ਜੀ।
ਬਿਲਕੁਲ। ਤਾਂ ਦੁੱਧ ਵੀਰੇ ਕਿਵੇਂ ਆ ਹੁਣ ਸਾਡੀ?
ਦੁੱਧ ਵੀਰ ਜੀ ਥਣ ਪਾਸ ਕਰਾਉਣ ਜੋਗਾ ਨਾ ਮਾਤਰ ਹੀ ਕੋਈ ਗਿਣੇ।
ਥਾਨ ਪਾਸ। ਬਿਲਕੁਲ।
ਥਾਣ ਕੋਈ ਪਾਸ ਕਰ ਲੇ, ਕਿਸੇ ਦੀ ਸਮਝ ਆ ਜਿਹੜੇ ਟਾਈਮ ਤੇ ਸੁਣੀ ਆ, ਤੁਹਾਨੂੰ ਵੀ ਪਤਾ ਕਿਹੜੇ ਬਾਜ਼ਾਰ 'ਚ ਸੁਣੀ ਆ, ਕਿਸੇ ਦੀ ਸਮਝ ਆ ਕਿੰਨੇ ਦੀ ਵਿਕਣੀ ਆ, ਹਨਾ?
ਤੇ ਵੇਖੋ ਵੀਰੇ, ਉਹ ਥਾਣੀ ਪਾਸ ਸੁਣਿਆ। ਵੱਡੀ ਝੋਟੀ ਆ ਵੀਰੇ, ਹਨਾ, ਫੁੱਲ ਕੱਦ ਕਾਠ ਆ।
ਆਪਦੀ ਕੋਈ ਸਮਝ ਲਾਵੇ, ਡੇਢ ਦੀ ਵਿਕਣੀ, ਵੀਹ ਦੀ ਵਿਕਣੀ, ਪੱਚੀ ਦੀ ਵਿਕਣੀ, ਤੇ ਭਾਵੇਂ ਜਿੰਨਾ ਅਸੀਂ ਮੁੱਲ ਬਾਈ ਉਹਨੇ ਦੀ ਵਿਕਣੀ।
ਬਿਲਕੁਲ। ਚੰਗਾ ਸਿੰਗ ਸੁੰਗ ਲੱਗਿਆ, ਫੇਸ ਕੁਆਲਿਟੀ ਤੇ ਕੱਦ ਕਾਠ ਵੀ ਵੀਰੇ, ਉਹ ਵੱਡੇ ਕੱਦ ਕਾਠ ਦੀ ਝੋਟੀ ਆ।
ਬਹੁਤ ਲੇਵਾ ਬਣਾਉਂਦੀ ਆ, ਗਈ ਆਪਣੇ ਕੋਲੇ, ਵੇਖੀ ਡੱਠੀ ਝੋਟੀ ਕਰਕੇ ਲਈ ਕੱਚੀ।
ਠੀਕ ਆ, ਲੈ ਵੀਰੇ, ਕਿਆ ਬਾਤ ਹੈ ਜੀ। ਤੇ ਵੀਰੇ ਢੁੱਕੀ ਦਾ ਫਿਰ ਚੰਗਾ ਮੁੱਲ ਪੈਣ ਵਾਲਾ, ਹਨਾ?
ਹਾਂ, ਟੁੱਕੀ ਕੁਲਜਿੰਦਰ ਜੀ ਵੇਖੀ ਡੱਠੀ ਆ, ਪਾਈਆ ਪਾਈਆ ਦੁੱਧ ਵੀ ਡਿੰਗ ਕੇ ਦਿੱਤਾ ਤੈਨੂੰ।
ਅੱਛਾ ਜੀ, ਨਸਲ ਆ।
ਹਾਂਜੀ
ਕੋਈ ਐਵੇਂ ਦਾ ਪਸ਼ੂ ਸੂੰਦਿਆਂ ਦਾ ਹੀ ਦੁੱਧ ਦਿੰਦਾ ਵੀਰੇ ਉਹ। ਤਾਂ ਚਲੋ ਇਹ ਕਿਹੜਾ ਵੀਰਾ ਲੈ ਜੂਗਾ, ਜੇ ਕਿਸੇ ਵੀਰ ਨੇ ਸੇਲ ਵੀ ਕਰਨੀ ਹੋਊਗੀ ਤਾਂ ਚੰਗੀ ਰਕਮ ਦੀ ਵੀਰੇ ਕੱਲ ਨੂੰ ਵਿਕੂਗੀ ਵੀ, ਕਿਉਂਕਿ ਥਣ ਥੁਣ ਵੀ ਵਧੀਆ ਲੱਗਿਆ ਜੀ।
ਹਾਂਜੀ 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 ਵਧੀਆ ਵਧੀਆ ਜੀ। ਹਾਂਜੀ,
ਤਾਂ ਹੁਣ ਤਾਂ ਵੀਰੇ ਇਹ ਹੈ ਕਿ ਚਲੋ ਹੁਣ ਸਾਂਭ ਆ ਦੋ ਮਹੀਨੇ ਦੀ।
ਦੋ ਮਹੀਨੇ ਰੀਜਨਲ ਕੋਈ ਚੈੱਕ ਕਰਵਾ ਕੇ ਗੱਡੀ ਵਾਲੇ ਨੂੰ ਖਿਲਾਰ ਲੇ, ਜੇ ਡਾਕਟਰ ਦੋ ਮਹੀਨੇ ਖੜਦੀ ਕਵੇ ਤੇ ਪੈਸੇ ਫੜਾਵੇ।
ਬਿਲਕੁਲ
ਇਹ ਨਹੀਂ ਕਹਿਣ ਦੇ ਅੱਠਾਂ ਦੀ ਕਹਿਣ ਦੇ ਆ ਤੇ ਛੇਆਂ ਦੀ ਨਿਕਲ ਆਊਗੀ, ਸੱਤਾਂ ਦੀ ਨਿਕਲ ਆਊਗੀ, ਕਨਫਰਮ ਚੈੱਕ ਹੋਈ ਆਪਣੇ ਘਰੇ।
ਬਿਲਕੁਲ ਵੀਰੇ, ਛੇਆਂ ਦੀ ਨਿਕਲ ਆਊਗੀ। ਕਨਫਰਮ ਚੈੱਕ ਹੋਈ, ਬਿਲਕੁਲ ਬਿਲਕੁਲ।
ਹਾਂਜੀ,
ਬੇਸ਼ੱਕ ਕੋਈ ਵੀਰਾ ਖੜਦਾ ਵਾ, ਉਤਰਦਿਆਂ ਚੈੱਕ ਕਰਾ ਲਿਓ ਤੁਸੀਂ, ਹਨਾ?
ਚੈੱਕ ਕਰਵਾ ਕੇ ਨਾ ਗੱਡੀ ਵਾਲੇ ਨੂੰ ਫਿਰ ਪੈਸੇ ਜਿਹੜੇ ਆ ਪੈਸੇ ਫਿਰ ਫੜਾਵੇ।
ਬਿਲਕੁਲ, ਫੇਰ ਫੜਾਇਓ। ਬਿਲਕੁਲ
ਇਸ ਤੋਂ ਬਾਅਦ ਤੇ ਕੋਈ ਕੁਲਜਿੰਦਰ ਜੀ ਫੇਸ ਕੁਆਲਿਟੀ ਵਿਖਾ ਦਿਓ।
ਬਿਲਕੁਲ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਚੰਗੀ ਝੋਟੀ ਆ
ਹਾਂਜੀ, ਕਿੰਨੇ ਰੁਪਈਆਂ ਦੀ ਝੋਟੀ ਢੁੱਕੀ ਵੇਚਣ ਵਾਲੀ? ਤੁਸੀਂ ਵੀ ਰੋਜ਼ ਕੰਮ ਕਰਦੇ, ਅਗਲੇ ਬਾਜ਼ਾਰ 'ਚ ਜਿਹੜੇ ਦੋ ਮਹੀਨੇ ਅੱਜ ਤੋਂ ਬਾਅਦ ਦੇਣ ਆਉਣੇ ਆ।
ਵੀਰੇ। ਇਹ ਕਿਹੜਾ ਹੁਣ ਚੰਗਾ ਪਸ਼ੂ ਆ ਨਾ, ਕਿਹੜਾ ਸਿੰਗ ਦੀ ਕੁਆਲਿਟੀ ਤੋਂ ਕੱਦ ਕਾਠ ਦੀ ਗੱਲ ਕਰੀਏ, ਇਹਦਾ ਮੁੱਲ ਹੀ ਕੋਈ ਨਹੀਂ।
ਹਾਂਜੀ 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 ਹਾਂਜੀ
ਪਤਾ ਕੀ ਆ, ਬਾਕੀ ਇਹ ਆ ਕਿ ਇਹਦਾ ਮੁੱਲ ਹੀ ਕੋਈ ਨਹੀਂ ਆ। ਸਾਂਭ ਚਲੋ ਦੋ ਮਹੀਨੇ ਦੀ ਛੱਡ ਕੇ ਕਰ ਦਿਓ ਰੇਟ ਜਾਇਜ਼।
ਜੋ ਜਾਇਜ਼ ਤੁਸੀਂ ਕਹਿ ਦਿਓ।
ਨਹੀਂ ਤੁਸੀਂ ਕਰਨਾ ਵੀਰੇ,
ਚਾਲੀ ਦੀ ਵਿਕ ਸਕਦੀ ਝੋਟੀ,
ਵਿਕਦੀ ਕੋਈ ਸ਼ੱਕ ਨਹੀਂ ਵੀਰੇ, ਸਮਝ ਲਾਵੇ ਆਪਦੀ, ਹਨਾ?
ਤੀਹ ਦੀ ਵਿਕ, ਪਰ ਅਗਲੇ ਕੋਈ ਸਮਝ ਲਾਵੇ। ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਈਏ।
ਪਚਾਨਵੇਂ ਦੀ ਤਿੰਨ ਛੱਡੀਏ ਵੀਰੇ, ਬਾਨਵੇਂ ਦੀ ਪੂਰੇ ਦੀ।
ਹਾਂਜੀ, ਨੱਬੇ ਦੀ ਯਾਰ ਦੇ ਦਾਂਗੇ।
ਠੀਕ ਹੈ, ਨੱਬੇ ਦੀ।
ਹਾਂ ਹਾਂ, ਬਾਕੀ ਕੋਈ ਆਪ ਦੀ ਸਮਝ ਹੈ ਕਿਸੇ ਦੀ ਜੀ।
ਬਾਕੀ ਕੋਈ ਫੋਨ ਲਾ ਲੇ ਯਾਰ, ਹਨਾ? ਤਾਂ ਵੇਖੋ ਵੀਰੇ, ਫੋਨ ਤੁਸੀਂ ਲਾ ਲਿਓ, ਚੰਗੀ ਝੋਟੀ ਆ। ਬਿਲਕੁਲ,
ਹਾਂ, ਕਿਉਂਕਿ ਕਿਸੇ ਦੀ ਸਾਂਭ ਤੇ ਕੁਲਜਿੰਦਰ ਜੀ ਡਿਪੈਂਡ ਕਰਦਾ, ਜੇ ਇਹਦੇ ਤੋਂ ਹੱਡ ਕੱਢ ਦੂਗਾ ਤਾਂ ਨੱਬੇ ਵਟਿਆ ਜਾਣਾ ਜੀ, ਹਨਾ?
ਸਾਂਭ ਤੇ ਸਾਂਭ ਤੇ ਵੀਰੇ। ਬਿਲਕੁਲ ਬਿਲਕੁਲ, ਉਹ ਤਾਂ ਵੀਰੇ ਹਾਂ
ਜੇ ਇਹਦੀ ਸਾਂਭ ਕਰੂਗਾ ਤੇ ਲੋਹੜੀਓਂ ਬਾਅਦ ਹੀ ਝੋਟੀ ਦੇ ਰੁਪਈਏ ਲੱਗਣ ਡੈ ਪੈਣੇ ਆ, ਕਿਉਂਕਿ ਬਾਜ਼ਾਰ ਲੋਹੜੀਓਂ ਬਾਅਦ ਤੁਰ ਪੈਂਦਾ।
ਤੁਰ ਪੈਣਾ ਹੁਣ।
ਕੱਚੀ ਕੱਚੀ ਝੋਟੀ ਦੇ ਜਿੰਨੇ ਰੁਪਈਏ ਮਰਜ਼ੀ ਵੱਟ ਸਕਦਾ ਕੋਈ।
ਬਿਲਕੁਲ, ਕੋਈ ਵੰਡਾ ਵੁੰਡਾ ਪਾਉਂਦਾ ਰਵੇ ਵੀਰਾ ਤੇ ਚੰਗੀ ਝੋਟੀ ਵੀਰੇ ਉਹ ਤਿਆਰ ਹੋ ਜਾਣੀ ਆ ਕੱਲ ਨੂੰ ਦੋ ਮਹੀਨੇ ਸਾਂਭ ਤੇ।
ਹਾਂਜੀ ਹਾਂਜੀ ਹਾਂ, ਬਸ ਬਸ ਜੀ, ਨੱਬੇ ਦੀ ਜੈਸਨ ਹੋਈ ਆ ਜੀ, ਕੱਟੀ ਵੀ ਚੰਗੀ ਆ ਜੀ।
ਹੁਣ ਹਾਂ ਨਾ ਨੱਬੇ ਦੀ ਵੀਰੇ, ਨਾ ਜੈਸ ਨੋ, ਚੰਗੀ ਝੋਟੀ ਆ।
ਹਾਂ, ਚੰਗੀ ਚਾਰੂ ਚੂਰੂ ਬਹੁਤ ਆ, ਫੁੱਲ ਕੁਆਲਿਟੀ ਵਾਲੀ, ਫੁੱਲ ਚਾਰੂ ਚੂਰੂ ਆ।
ਬਿਲਕੁਲ,
ਚੈੱਕ ਆਪਣੀ ਕੱਲ ਦੀ ਅਸੀਂ ਕਰਾ ਛੱਡੀ ਆ, ਘਰੇ ਲਿਆ ਕੇ, ਫੁੱਲ ਗਰੰਟੀ ਆ।
ਆ ਵੀ ਸਿਰਾ ਹੀ ਆ ਵੀਰੇ। ਆ ਸੂਈ ਆ ਤਾਂ ਗੱਬਣਾ?
ਹਾਂਜੀ ਹਾਂਜੀ, ਸੂਈ ਸੂਈ ਜੀ।
ਸੂਈ ਆ ਝੋਟੀ, ਵੱਡੀ ਝੋਟੀ ਆ।
ਹਾਂਜੀ, ਮਗਰ ਕੱਟੀ ਆ ਜੀ।
ਕਿੰਨੇ ਟਾਈਮ ਦੀ ਕੱਟੀ ਆ ਗਈ ਮਗਰੇ ਦੇ?
ਹਾਂ ਹਾਂਜੀ,
ਪਿੱਠ ਪੁੱਠ ਬਹੁਤ ਆ, ਐ ਚਗਾਠਾ ਚਗੂਠਾ ਚੰਗਾ ਲੱਗਿਆ ਤੇ ਸਿੰਗ ਤੇ ਫੇਸ ਦੀ ਘਾਟ।
ਸਿੰਘ ਵੀ ਬਹੁਤ ਆ ਜੀ।
ਇਹ ਵੀਰੇ ਉਧਰ ਦਾ ਹੀ ਮਾਲ ਹਨਾ ਸਾਰਾ?
ਉਧਰ ਦਾ ਜੀ।
ਠੀਕ ਆ ਜੀ।
ਹਾਂਜੀ, ਇਹਦੇ ਥੱਲੇ ਗਿਆਰਾਂ ਕਿਲੋ ਹੈ ਜੀ।
ਤੇ ਕਿੰਨੀਆਂ ਧਾਰਾਂ ਵੀਰੇ ਹੁਣ ਇਹਦੇ ਥੱਲੇ? ਗਿਆਰਾਂ ਕਿਲੋ ਆ ਗਿਆ।
ਹਾਂਜੀ, ਮਗਰ ਕੱਟੀ ਦਿਖਾ ਦਿਓ ਜੀ, ਆਓ ਕੱਟੀ
ਠੀਕ ਹੈ, ਮਗਰ ਕੱਟੀ ਆ ਗਈ ਹਨਾ ਜੀ? ਠੀਕ ਹੈ ਜੀ। ਹਾਂ ਕੱਟੀ ਆ ਗਈ ਵੀਰੇ, ਤਾਜੀ ਸੂਈ ਆ, ਕੱਟੀ ਵੀ ਚੰਗੇ ਸੀਮਨ ਦੀ ਆ। ਖੋਲਿਓ ਵੀਰੇ ਝੋਟੀ।
ਖੋਲ ਦੋ ਸੁੱਟ।
ਵੇਖੋ ਝੋਟੀ ਦੇ ਥਣਾਂ ਦੀ ਵਿਰਲ ਵੇਖ ਲਓ, ਕੋਈ ਪਸਮਾ ਨਹੀਂ ਲੱਗਿਆ, ਪਸਮਾ ਲੱਗਿਆ ਐਡਾ ਐਡਾ ਗੋਲ ਵਧੀਆ ਥਣ ਐਡਾ ਐਡਾ ਕਰ ਦੂਗੀ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਵੀਰੇ ਕਿਵੇਂ ਸ਼ਾਮ ਤਾਈਂ ਤਾਂ ਫਿਰ ਕਾਫੀ ਤਿਆਰ ਹੁੰਦੀ ਹੋਏ ਹਨਾ?
ਹਾਂ, ਬਹੁਤ ਵਧੀਆ ਝੋਟੀ ਨਾ, ਇਹ ਦੂਜਾ ਸੂਆ ਵਾ, ਦੰਦਾਂ ਜਿਹਾ ਸਿੰਗ ਵਿਖਾਲ ਦੋ, ਕੁਆਲਿਟੀ ਵਿਖਾ
ਬਿਲਕੁਲ। ਹਾਂਜੀ। ਵੇਖੋ ਵੀਰੇ, ਉਹ ਸਿੰਗ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਤਾਂ ਗੱਲ ਕਰੀਏ ਵੀਰੇ ਕੱਦ ਕਾਠ ਦੀ, ਤਾਂ ਪਲੀ ਜੁੜੀ ਤੇ ਪਿੱਠ ਪੁੱਠ ਚੈੱਕ ਕਰੋ ਤੇ ਲੇਵੇ ਦੀਆਂ ਸਫਾਈਆਂ।
ਵੇਖੋ ਜੀ, ਪਿੱਠ ਪੁੜਾ
ਤਾਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਆ ਛੱਡ ਕੇ ਨਹੀਂ ਜਾਂਦੇ ਝੋਟੀਆਂ ਨੂੰ, ਕਿਉਂਕਿ ਕੈਮਰੇ 'ਚ ਬੇਸ਼ੱਕ ਨਿੱਕੀਆਂ ਲੱਗਦੀਆਂ ਹੁਣ, ਵੱਡੀਆਂ ਝੋਟੀਆਂ ਨੇ ਤੇ ਜਾਤ ਨਸਲ ਆ ਵੀਰੇ ਕੁਆਲਿਟੀ ਦੀਆਂ, ਲੰਮਾ ਸਮਾਂ ਦੁੱਧ ਦੇਣ ਵਾਲੀਆਂ ਨੇ।
ਵੇਖੋ, ਸਿੰਗ ਸੁੰਗ ਦੀ, ਸਿੰਗ ਸੁੰਗ।
ਸਿੰਗ ਸੁੰਗ ਐਨ ਚੰਗਾ ਲੱਗਿਆ, ਮੁੰਦਰੀ ਸਿੰਗ ਲੱਗਿਆ ਵੀਰੇ ਹਨਾ। ਕੀ ਬਾਤ ਹੈ ਜੀ। ਵੀਰੇ ਮੁੱਲ ਇਹਦਾ ਕੀ ਕਰਨਾ ਝੋਟੀ ਦਾ?
ਮੁੱਲ ਕੁਲਜਿੰਦਰ ਜੀ ਇਹਨਾਂ ਚੀਜ਼ਾਂ ਦੇ ਮੁੱਲ ਹੀ ਨਹੀਂ ਕੋਈ ਹਨਾ।
ਹਾਂਜੀ ਬਿਲਕੁਲ ਬਿਲਕੁਲ।
ਫਿਰ ਇਹਦੇ ਥਣਾਂ ਦੀ ਵਿਰਲ ਵੀ ਵਿਖਾਲ ਦੋ, ਐ ਥਣ ਇਕੱਠੇ ਥਣ ਨਹੀਂ, ਚਵਾਂ ਥਣਾਂ ਦਾ ਗੈਪ, ਕੋਈ ਸਾਈਡ ਨਹੀਂ, ਕੋਈ ਬੰਨਾ ਨਹੀਂ, ਜਿੱਦਾਂ ਦੀ ਵੀਰ ਭਰਾ ਆਪਣੇ ਝੋਟੀਆਂ ਲੱਭਦੇ ਆ।
ਸਫਾਈਆਂ ਨੇ ਵੀਰੇ, ਐ ਜਮਾ ਪਲੀ ਜੁੜੀ ਹੈ ਜੀ। ਬਿਲਕੁਲ ਬਿਲਕੁਲ। ਕੋਈ ਥਣਾ 'ਚ ਨਹੀਂ ਵੀਰੇ ਉਹ ਆਈ ਤਾਂ ਬਿਲਕੁਲ ਉਹ ਤਾਂ ਬਿਲਕੁਲ।
ਥਣਾਂ 'ਚ ਨਹੀਂ ਆਈ, ਥਣ ਜਦੋਂ ਪਸਮ ਜੂਗੀ ਉਦੋਂ ਤੇ ਇਹ ਚੀਜ਼ ਲੱਗੂਗੀ ਨਹੀਂ। ਹਾਂਜੀ,
ਹੁਣ ਕਿੰਨੇ ਦੀ ਵੀਰੇ?
ਹੁਣ ਝੋਟੀ ਦੇ ਦਈਏ ਜੀ ਇੱਕ ਚਾਲੀ ਦੀ।
ਇੱਕ ਚਾਲੀ ਦੀ।
ਹਾਂਜੀ,
ਉਹ ਚੋਂ ਮਾਨਤਨ ਹੋ ਜੂ?
ਜੋ ਕਹਿ ਦੋਗੇ ਕਰ ਦਾਂਗੇ ਜੀ,
ਇਹ ਜੋ ਤਿੰਨ ਹੀ ਛੱਡ ਦਈਏ ਸੈਂਤੀ ਦੀ ਵੀਰੇ।
ਪੰਜ ਹੀ ਛੱਡ ਦਾਂਗੇ ਯਾਰ, ਪੈਂਤੀ ਦੀ ਦੇ ਦਾਂਗੇ।
ਕਿਆ ਇੱਕ ਪੈਂਤੀ ਦੀ?
ਹਾਂਜੀ
ਤਾਂ ਵੇਖੋ ਵੀਰੇ, ਇੱਕ ਪੈਂਤੀ ਦੀ ਵੀਰਾ ਕਹਿੰਦਾ ਝੋਟੀ ਹੋ ਜੂ, ਕੋਈ ਪਚਵੰਜਾ ਡੇਢ ਵਾਲਾ ਮੁੱਲ ਨਹੀਂ ਹੈਗਾ। ਜੇ ਗੱਲ ਕਰੀਏ ਫੇਸ ਕੁਆਲਿਟੀ ਤੋਂ ਲੈ ਕੇ ਤੇ ਪਲੀ ਜੁੜੀ, ਕਿਸੇ ਪਾਸੋਂ ਵੀਰੇ ਕੋਈ ਉਂਗਲ ਨਹੀਂ ਕਰ ਸਕਦਾ ਅੱਗੇ ਹਨਾ।
ਹਾਂਜੀ।
ਤਾਂ ਟੌਪ ਕਲਾਸ ਝੋਟੀ ਆ। ਹੁਣ ਇੱਕ ਪੈਂਤੀ ਚੋਂ ਮਾਨਤਨ ਹੋ ਜੂ ਵੀਰੇ ਗਾੜੀ ਛੋੜ ਛੱਪਾ?
ਨਹੀਂ ਜੀ, ਹੁਣ ਨਾ ਹੀ ਮਾਨਤਾਨ ਕਰਾਓ,
ਚਲੋ ਠੀਕ ਹੈ, ਬਾਕੀ ਕੋਈ ਫੋਨ ਲਾ ਲਿਆ ਨਾ।
ਝੋਟੀ ਵੀ ਚੰਗੀ ਆ। ਹਾਂਜੀ,
ਠੀਕ ਹੈ ਵੀਰੇ, ਫੋਨ ਜ਼ਰੂਰ ਲਾ ਲਿਓ, ਚੰਗੀਆਂ ਝੋਟੀਆਂ ਆ ਵੀ ਸੇਲ ਹੋ ਗਈ ਵੀਰੇ।
ਇਹ ਵੀ ਸੇਲ ਹੋ ਗਈ ਜੀ, ਵਿਕਾਲ ਦੋ ਦਾ ਨਗੀਨਾ ਆ, ਟੌਪ ਕਲਾਸ ਇਹ।
ਕਿਆ ਬਾਤ ਹੈ, ਟੌਪ ਕਲਾਸ ਆ। ਵੇਖੋ ਵੀਰੇ, ਕਿਆ ਬਾਤ ਹੈ, ਕਿੱਲੇ ਵੱਜੀ ਉਹ ਸੋਹਣੀ ਲੱਗਦੀ ਵੀਰੇ ਹਾਂ।
ਹਾਂਜੀ ਹਾਂਜੀ,
ਤਾਂ ਬਹੁਤ ਹੀ ਚੰਗੀਆਂ ਝੋਟੀਆਂ ਨੇ ਵੀਰੇ, ਐਂ ਚੜ੍ਹਦੀ ਤੋਂ ਚੜ੍ਹਦੀ ਝੋਟੀ ਆ। ਤਾਂ ਤੁਸੀਂ ਇੱਥੇ ਚੱਲ ਕੇ ਦੂਰੋਂ ਆਉਂਦੇ ਹੋ, ਤੁਸੀਂ ਇਹ ਛੱਡ ਕੇ ਨਹੀਂ ਜਾਂਦੇ। ਤੋਕੜ ਗੱਭਣਾ ਬਹੁਤ ਹੀ ਜ਼ਿਆਦਾ ਚੰਗੀ ਆ, ਫੁੱਲ ਕੱਦ ਕਾਠ ਵਾਲੀਆਂ ਨੇ। ਤਾਂ ਫੋਨ ਵੀਰ ਨੂੰ ਬਾਕੀ ਜ਼ਰੂਰ ਲਾ ਲਿਓ ਜੀ। ਤਾਂ ਪਹਿਲੇ ਨੰਬਰ ਵਾਲੀ ਇਹਦੇ ਮਗਰ ਕੱਟੀ ਆ ਗਈ ਹੈ ਨਾ ਵੀਰੇ?
ਇਹਦੇ ਮਗਰ ਕੱਟਾ ਜੀ।
ਕੱਟਾ ਗਿਆ ਇਹਦੇ।
ਹਾਂ, ਇਹਦੇ ਮਗਰ ਕੱਟਾ।
ਤਾਂ ਰੇਟ ਵੀਰੇ ਦਾ ਜਾਇਜ਼ ਆ, ਵੱਡੀਆਂ ਝੋਟੀਆਂ ਨੇ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ।
ਝੋਟੀਆਂ ਤੇ ਚਲੋ ਤੁਹਾਨੂੰ ਵੱਧ ਲਈ ਸੱਦਿਆ ਸੀ ਤੇ ਝੋਟੀਆਂ ਪਰ ਸੇਲ ਹੋ ਗਈਆਂ ਹੁਣ।
ਬਿਲਕੁਲ ਸੇਲ ਹੋ ਗਈਆਂ ਵਿੱਚੋਂ ਹਨਾ।
ਹਾਂਜੀ ਹਾਂਜੀ,
ਤਾਂ ਬਾਕੀ ਚਲੋ ਆਉਂਦੇ ਰਹਿੰਦੇ ਆ ਪਸ਼ੂ, ਤੁਸੀਂ ਵੀਰ ਨਾਲ ਕਨੈਕਟ ਰੱਖਿਓ ਵੀਰੇ ਉਹ ਨੰਬਰ ਤੇ, ਤੁਹਾਨੂੰ WhatsApp ਤੇ ਵੀਰਾ ਵੀਡੀਓ ਪਾਉਂਦਾ ਰਹੂਗਾ।
ਪਸ਼ੂ ਆਉਂਦੇ ਰਹਿੰਦੇ।
ਤਾਂ ਜਾਇਜ਼ ਰੇਟ ਆ। ਬਾਕੀ ਇਹੋ ਬੇਨਤੀ ਆ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਦੱਸਿਓ ਆਪਣਾ।
ਐਡਰੈਸ ਆਪਣਾ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।